ਕਰਤੂਤਾਂ ਤੁਹਾਡੀਆਂ ਸਾਰੀਆਂ ਨੋਟ ਕੀਤੀਆਂ ਜਾਊਗੀਆਂ। ਇਹ ਮੋਡੀਫਾਈ ਹੋਣੇ ਚਾਹੀਦੇ ਅਸਲ 'ਚ, ਇਹੋ ਜਿਹੇ ਟਰੈਕਟਰਾਂ ਨੂੰ ਮੋਡੀਫਾਈ ਕਰੋ ਵੀ ਜਿੰਨਾ ਕਿਸੇ ਦਾ ਟਾਈਮ ਸਰ ਜਾਏ। ਬਾਰਾਂ ਚੌਦਾਂ ਲੱਖ ਰੁਪਈਆ ਨਵੇਂ 'ਤੇ ਲੱਗਣਾ, ਅਗਲਾ ਲੱਖ ਦੀ ਥਾਂ ਡੇਢ ਲੱਖ ਰੁਪਈਆ ਤੁਹਾਨੂੰ ਦਊਗਾ ਮੋਡੀਫਾਈ ਕਰਨ ਦਾ। ਅਗਲਾ ਕਹੂਗਾ ਪੰਜਾਹ ਹਜ਼ਾਰ ਮੇਰੇ ਤੋਂ ਵੱਧ ਲੈ ਲਾ, ਅਤੇ ਨਾਲੇ ਜੇ ਇੰਨੇ ਪੈਸੇ ਹੈਗੇ ਆ ਤਾਂ ਫਿਰ ਉਹ ਮੋਡੀਫਿਕੇਸ਼ਨ ਦੀ ਕੀ ਲੋੜ ਹੈ, ਟਰੈਕਟਰ ਹੀ ਬੜਾ ਲੈ ਲਵੇ। ਬਾਕੀ ਇਹ ਤਵੀਆਂ, ਫਾਲੇ ਆ, ਵੱਟਾਂ ਪਾਉਣ ਵਾਲੇ ਜਿੰਦੇ, ਇਹ ਮਤਲਬ ਅਤੇ ਜਿਹੜੇ ਆਪਣੇ ਸਿੰਪਲ ਅਲੱਦਵੇਂ ਹਲ ਹੁੰਦੇ ਆ। ਥੋੜ੍ਹੀ ਜਿਹੀ ਆਪਣੀ ਗਲਤੀ ਵੀ ਹੁੰਦੀ ਆ ਆਪਣੇ ਜ਼ਿਮੀਂਦਾਰਾਂ ਦੀ। ਆਪਾਂ ਕੀ ਕਰੀਦਾ ਵੀ ਆਪਣੇ ਟਰੈਕਟਰ ਦੀ ਹੋਰਸ ਪਾਵਰ ਦੇ ਨਾਲੋਂ ਵੱਡੀ ਮਸ਼ੀਨਰੀ ਪਿੱਛੇ ਪਾ ਲੈਂਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਸਾਰਿਆਂ ਦਾ? ਅਤੇ ਅੱਜ ਮੈਂ ਸੀਗਾ ਸਵੇਰ ਦਾ ਘਰੇ ਹੀ, ਹੁਣ ਮੈਂ ਚੱਲਾਂ ਕਰੀਹੇ ਖੇਤਾਂ ਨੂੰ, ਮੋਟਰਾਂ ਚੱਲਦੀਆਂ ਅਤੇ ਉੱਧਰ ਗੇੜਾ ਮਾਰ ਕੇ ਆਈਏ ਵੀ ਕੀ ਹਾਲ ਚਾਲ ਆ। ਅਤੇ ਅਸਲ 'ਚ ਅੱਜ ਸਾਰੇ ਗਏ ਹੋਆ ਘਰ ਦੇ ਸ਼ੋਪਿੰਗ ਕਰਨ, ਅਤੇ ਉਹਦੇ ਕਰਕੇ ਨਿਆਣਿਆਂ ਨੂੰ ਵੀ ਅੱਜ ਛੁੱਟੀਆਂ ਛੁੱਟੀ ਆ, ਮਤਲਬ ਸੈਕਿੰਡ ਸ਼ਨੀਵਾਰ ਦੀ। ਅਤੇ ਉਹ ਮੈਨੂੰ ਕਹਿ ਗਿਆ ਵੀ ਨਿਆਣਿਆਂ ਨੂੰ ਦੇਖ ਲਈ ਹੈ ਨਾ, ਸਾਂਭ ਲਈ। ਪਰ ਨਿਆਣਿਆਂ ਨੂੰ ਮੈਂ ਕੀ ਸਾਂਭਣਾ ਸੀ, ਨਿਆਣਿਆਂ ਨੇ ਮੈਨੂੰ ਸਾਂਭਿਆ ਪਿਆ। ਅਤੇ ਉਹ ਤਾਂ ਹੁਣ ਜਦੋਂ ਆਊਗੇ ਉਦੋਂ ਪਤਾ ਲੱਗੂਗਾ ਵੀ ਕਿਹਨੇ ਕਿਹਨੂੰ ਸਾਂਭਿਆ ਸੀ। ਅਤੇ ਬੈੱਡਾਂ ਦੇ ਸਿਰਹਾਣੇ ਕਿਤੇ ਪਏ ਆ, ਸੋਫਿਆਂ ਦੀਆਂ ਗੱਦੀਆਂ ਕਿਤੇ ਪਈਆਂ, ਜਾਣੀ ਇਹ ਤਾਂ ਹੁਣ ਆਇਆਂ 'ਤੇ ਪਤਾ ਲੱਗੂਗਾ ਵੀ ਕਿਹਨੇ ਕਿਹਨੂੰ ਸਾਂਭਿਆ ਸੀ। ਚਲੋ ਆਪਾਂ ਚੱਲਦੇ ਹਾਂ ਕਰੀਹੇ ਨੂੰ ਅਤੇ ਫਿਰ ਆਪਾਂ ਤੁਹਾਨੂੰ ਉੱਥੇ ਦਿਖਾਲਦੇ ਹਾਂ, ਉੱਥੇ ਮੋਟਰਾਂ ਚੱਲਦੀਆਂ ਅਤੇ ਕੀ ਹਾਲ ਚਾਲ ਆ ਮੋਟਰਾਂ ਦਾ। ਆਹ ਲਓ, ਇੱਕ ਆਹ ਤੰਬੂ ਜਿਹਾ ਗੱਭੇ ਖੜ੍ਹਾ ਕੀਤਾ ਆ, ਇਹ ਤੋਂ ਪਤਾ ਨਹੀਂ ਕਿਆ ਕਰਾਉਣਾ ਇਹਨੇ। ਆਹ ਲਓ, ਇਹਦੇ ਵਿੱਚ ਆ ਸਿਰਹਾਣੀਆਂ, ਸੋਫਿਆਂ ਦੀ ਚੱਕ ਚੱਕ ਗੱਦੀਆਂ ਰੱਖੀਆਂ ਆ, ਅਤੇ ਇਹ ਪਤਾ ਨਹੀਂ ਕਿਆ ਬਣਾਇਆ ਆ। ਚੱਲਾ ਸੀ ਕਰੀਹੇ ਵੱਲ ਨੂੰ ਗੇੜਾ ਮਾਰਨ, ਬੱਦਲ ਹੋਇਆ ਆ ਬਹੁਤ, ਅਤੇ ਬਹੁਤ ਬੱਦਲ ਹੁੰਦਾ ਹੀ ਆ ਜੀ, ਬੱਦਲ ਤਾਂ ਰੋਜ਼ ਹੁੰਦਾ ਪਰ ਮੀਂਹ ਨਹੀਂ ਪੈਂਦਾ। ਅਤੇ ਚਲੋ ਹੁਣ ਆਪਾਂ ਮਾੜਾ ਜਿਹਾ ਗੇੜਾ ਮਾਰੀਏ ਕਰੀਹੇ ਵੱਲ। ਆਹ ਲਓ, ਸਾਡੇ ਪਿੰਡ ਵਾਲੇ ਸੱਪਾਂ ਵਾਲੇ ਮੋੜ ਦੇਖ ਲਓ। ਇਹ ਇਹ ਤੁਹਾਨੂੰ ਹੁਣ ਮੈਂ ਰੋਜ਼ ਦਿਖਾ ਲਿਆ ਕਰਨੇ ਆ, ਕਿਉਂਕਿ ਸਾਡਾ ਇਹਨਾਂ ਨਾਲ ਰੋਜ਼ ਵਾਹ ਪੈਂਦਾ, ਮਤਲਬ ਸਾਡਾ ਇਹਨਾਂ ਨਾਲ ਵਾਹ ਪੈਂਦਾ ਹੀ ਰਹਿੰਦਾ। ਅਤੇ ਦੇਖੀ ਜਾਓ, ਇੱਦਾਂ ਦੇ ਮੋੜ ਕਿਸੇ ਪਿੰਡ 'ਚ ਹੈਗੇ ਇੰਨੇ ਮੋੜ ਇਕੱਠੇ ਕਿਸੇ ਦੇ? ਇੱਦਾਂ ਦੇ ਜਲਵੇ ਵੀ ਕਿਸੇ ਕਿਸੇ ਪਿੰਡ 'ਚ ਹੁੰਦੇ ਆ। ਜਾਣੀ ਇਹ ਤਾਂ ਇੰਨੇ ਬਣਾਏ ਹੋਆ ਮੋੜ ਵੀ ਜਦੇ ਬੰਦਾ ਘਰੋਂ ਨਿਕਲੇ ਉਸੇ ਵੇਲੇ ਐਨ ਚੁਸਤ ਹੋ ਜਾਵੇ, ਵੀ ਗੱਡੀ ਲੈ ਕੇ ਨਿਕਲੇ ਜਾਂ ਮੋਟਰਸਾਈਕਲ ਲੈ ਕੇ ਨਿਕਲਿਆ, ਬਈ ਐਨ ਬੰਦਾ ਚੁਸਤ ਹੋ ਜਾਵੇ। ਮੰਨ ਲਓ ਮੂਹਰੇ ਮੇਨ ਰੋਡ 'ਤੇ ਚੜ੍ਹਨਾ, ਇਸ ਕਰਕੇ ਬੰਦੇ 'ਚ ਕੋਈ ਸੁਸਤੀ ਨਹੀਂ ਰਹਿਣ ਦਿੰਦੇ ਇਹ, ਐਨ ਬੰਦੇ ਨੂੰ ਚੁਸਤ ਕਰ ਸੁੱਟਦੇ ਆ।
ਜੇ ਬੰਦਾ ਮਾੜਾ ਜਿਹਾ ਵੀ ਢਿੱਲਾ ਪਿਆ, ਉਹਦੇ ਗੱਡੀ ਸਿੱਧੀ ਖੇਤ 'ਚ ਵੜੂਗੀ। ਇਹ ਇਸ ਲਈ ਬਣਾਏ ਗਏ ਆ। ਬਾਕੀ ਬੱਦਲ ਹੋਇਆ ਆ ਉੱਪਰ, ਬੱਦਲੇ ਬੱਦਲ ਆ ਜੀ, ਮੀਂਹ ਮੂੰਹ ਨਹੀਂ ਪੈਂਦਾ ਐਤਕੀ। ਇਹ ਤਾਂ ਭਰਾਵੋ ਭਗਵੰਤ ਮਾਨ ਦੀ ਵੈਸੇ ਸਿਫਤ ਕਰਨੀ ਬਣਦੀ ਆ ਵੀ ਲਾਈਟ ਵਾਲੇ ਐਨ ਪੂਰੇ ਖੁੱਤ ਪਾਏ ਪਏ ਆ, ਵਧੀਆ ਲਾਈਟ ਆਉਂਦੀ ਮੋਟਰਾਂ ਦੀ। ਨਹੀਂ ਤਾਂ ਝੋਨੇ ਝਾਨੇ ਜੇ ਹਿਸਾਬ ਨਾਲ ਐਤਕੀ ਮੀਂਹ ਨਹੀਂ ਪਏ ਹੈਗੇ, ਝੋਨੇ ਪਾਲਣੇ ਬੜੇ ਔਖੇ ਸੀਗੇ। ਬਾਕੀ ਆਹ ਦੇਖ ਲਓ ਆਪਣਾ ਝੋਨਾ ਫਿੱਟ ਆ, ਪਾਣੀ ਖੜਾ ਐਨ ਫੁੱਲ, ਕਿਸੇ ਗੱਲ ਦੀ ਪਰਵਾਹ ਨਹੀਂ ਕੋਈ। ਤੇ ਇੱਕ ਗੱਲ ਜ਼ਰੂਰੀ ਕਰਨੀ ਸੀਗੀ ਕਿ ਵੀ ਆਪਣੇ ਬੰਦੇ ਨੂੰ ਇੱਕ ਜ਼ਮੀਨ ਦੇ ਜਿੱਦਾਂ ਚਾਲੀ ਪੰਤਾਲੀ ਕਿੱਲੇ ਚਾਹੀਦੇ ਆ, ਵੀ ਜੇ ਇੱਕ ਟੱਕ ਹੋਣ। ਤੇ ਇੱਧਰ ਸਾਡੇ ਏਰੀਏ ਦਾ ਮਤਲਬ ਮਾਲਪੁਰ ਜਾਂ ਗੜ੍ਹਸ਼ੰਕਰ ਏਰੀਏ ਦੇ ਵਿੱਚ ਜੇ ਕੋਈ ਬਾਈ ਵੀਰ ਆਪਣੀ ਵੀਡੀਓ ਦੇਖਦਾ ਆ ਤਾਂ ਜੇ ਚਾਲੀ ਪੰਤਾਲੀ ਕਿੱਲੇ ਜਾਂ ਵੀਹ ਪੱਚੀ ਕਿੱਲੇ ਇਕੱਠੇ ਹੋਣ ਤਾਂ ਉਹ ਜ਼ਰੂਰ ਸੰਪਰਕ ਕਰ ਸਕਦਾ। ਜੇ ਚਾਹੇ ਜੇ ਕੋਈ ਫਾਰਮ ਹਾਊਸ ਜਿਹਾ ਬਣਿਆ ਹੋਵੇ ਤਾਂ ਸਾਰਿਆਂ ਨਾਲੋਂ ਵਧੀਆ ਆ, ਵੀ ਜੇ ਵਿੱਚੇ ਰਹਿਣ ਲਈ ਮਕਾਨ ਮਕੂਨ ਵੀ ਹੋਵੇ, ਜਿੱਦਾਂ ਦਾ ਵੀ ਹੋਵੇ ਕੋਈ ਟੱਕ ਜਾਣੀ ਕਿ ਜੇ ਵਧੀਆ ਹੈਗਾ ਆ ਤਾਂ ਜ਼ਰੂਰ ਕਾਲ ਕਰਕੇ ਦੱਸ ਦਿਓ ਹਨਾ। ਉਹ ਬਾਈ ਦਾ ਫੋਨ ਆਇਆ ਸੀ ਵਿਚਾਰੇ ਨੇ, ਮੈਨੂੰ ਕਈ ਦਿਨ ਹੋ ਗਏ ਕਹੇ ਨੂੰ, ਮੇਰੇ ਤੋਂ ਹੀ ਨਹੀਂ, ਮੈਨੂੰ ਚੇਤਾ ਭੁੱਲ ਗਿਆ। ਬਾਕੀ ਪੱਠੇ ਬੈਠੇ ਆਪਣੇ ਆਹ ਦੇ ਕਿੱਦਾਂ ਐਨ ਰੈਡੀ ਹੋ ਕੇ, ਤੇ ਹਿੱਲਣਾ ਨਹੀਂ ਕਿਸੇ ਨੇ ਵੀ, ਸਾਰਿਆਂ ਦੀ ਵੀਡੀਓ ਬਣੀ। ਕਰਤੂਤਾਂ ਤੁਹਾਡੀਆਂ ਸਾਰੀਆਂ ਨੋਟ ਕੀਤੀਆਂ ਜਾਊਗੀਆਂ। ਲਓ
ਅਸੀਂ ਜਾ ਕੇ ਚੱਕਿਆ ਇਹਨਾਂ ਨੂੰ ਉਹ ਬੱਬੂ ਵਾਲੀ ਮੋਟਰ ਤੇ ਗੁੱਡੂ ਮੂੰਹ ਤੇ ਪਿਚਕਾਰੀਆਂ
ਦ੍ਰਿਸ਼ ਦੇਖੋ ਮੋਟਰ ਦਾ।
ਭੈਣ ਨੂੰ ਉੱਥੋਂ ਫੇਰ ਆਏ, ਅਸੀਂ ਘਰ ਨੂੰ ਚੱਲ ਗਏ। ਮੁੰਡੇ ਨੂੰ ਮੁੰਡੇ ਨੂੰ
ਆ ਝੋਨਾ ਆਪਣਾ ਜਿਹੜਾ ਲੱਗ ਗਿਆ ਸਾਰਾ ਕੰਪਲੀਟ ਹੋ ਗਿਆ ਕੰਮ, ਤੇ ਪਾਣੀ ਐਨ ਖੜਾ ਨੱਕੋ ਨੱਕ, ਮੀਂਹ ਬੇਸ਼ੱਕ ਨਹੀਂ ਪਿਆ। ਰੱਬ ਨੇ ਸਾਡੇ ਨਾਲ ਧੋਖਾ ਕੀਤਾ, ਪਰ ਇਦਾਂ ਵੀ ਲਾਈਟ ਆਈ ਜਾਂਦੀ ਆ। ਤੇ ਉਹ ਆਪਣੇ ਜੋੜੇ ਟਰਾਂਸਫਾਰਮ, ਠੀਕ ਹੈ ਜੀ। ਬਾਕੀ ਮੋਟਰਾਂ ਦੀ ਲਾਈਟ ਗਈ ਉਹ ਆ ਇੱਥੇ, ਬਾਕੀ ਪਾਣੀ ਖੜਾ ਆ ਪੂਰਾ। ਬਸ ਆਪਾਂ ਤਾਂ ਗੇੜੇ ਮਾਰਨ ਆਏ ਸੀ ਵੀ ਦੇਖ ਆਈਏ। ਆਹ ਦੇਖੋ ਆਪਣੀ ਮੱਕੀ, ਮੱਕੀ ਐਨ ਪੂਰੀ ਜੋਬਨ ਤੇ ਆ, ਜਿਹਨੂੰ ਕਹਿੰਦਾ ਜੋਬਨ ਤੇ ਆ। ਤੇ ਇੱਥੇ ਆਪਾਂ ਲਾਵਾਂਗੇ ਆਲੂ। ਲਾਈਟ ਗਈ ਉਹ ਆ, ਚਲੋ ਕੋਈ ਗੱਲ ਨਹੀਂ, ਜੇ ਗਈ ਉਹ ਆ ਤਾਂ ਆਪਣੇ ਪਾਣੀ ਸਾਰੇ ਐਨ ਵਧੀਆ ਖੜਾ ਆ। ਤੇ ਬਸ ਝੋਨਾ ਲੱਗ ਗਿਆ ਜਦੋਂ, ਉਸ ਤੋਂ ਬਾਅਦ ਤਾਂ ਫਿਰ ਇਦਾਂ ਹੀ ਹੁੰਦੀ ਆ ਬਈ ਆ ਗੇੜਾ ਹੀ ਮਾਰਨਾ ਹੁੰਦਾ। ਨੱਕੇ ਸਾਰੇ ਸੈੱਟ ਕੀਤੇ ਉਹ ਆ, ਕੋਈ ਨੱਕਾ ਨਹੀਂ ਮੋੜਨਾ।
ਕੋਈ ਕੁਛ ਨਹੀਂ ਕਰਨਾ, ਬਸ ਗੇੜਾ ਮਾਰਨਾ ਲ ਬਸ ਇੱਦਾਂ ਇੱਟਾਂ ਲਾ ਕੇ ਬੋਰੇ ਲਾਇਓ ਵਾ ਮੂਹਰੇ ਵੀ ਜਦੋਂ ਪਾਣੀ ਬਾਹਰ ਨਾ ਨਿਕਲੇ ਦੁਬਾਰਾ, ਇਸ ਕਰਕੇ। ਬਾਕੀ ਆ ਕਿਆਰਿਆਂ ਦੇ ਵਿੱਚੋਂ ਵਿੱਚ ਹੀ ਵੱਢੇ ਹੋ ਆ, ਸੈੱਟ ਆ ਕੰਮ। ਤੇ ਆਹ ਯਾਰ ਇੱਥੇ ਆਹ ਪੱਠੇ ਜਿਹਾ ਪਤਾ ਨਹੀਂ ਕਿੱਥੋਂ ਆ ਗਏ। ਆਹ ਦੇਖੋ, ਆਹ ਹੈਗੇ ਆ ਨਾ, ਅੱਧੇ ਕੁ ਤਾਂ ਹੁਣ ਮਰ ਮੁਰ ਗਏ ਆ। ਦੇਖੋ ਆਹ ਛੋਟੇ ਛੋਟੇ ਜਿਹੇ ਤੇ ਤੇ ਇਹ ਪੱਠੇ ਜਿਹੇ ਅੱਗੇ ਕਿਸੇ ਪਿਛਲੇ ਸਾਲਾਂ 'ਚ ਨਹੀਂ ਕਦੇ ਦੇਖੇ। ਇਹ ਤਰਕੇ ਆ ਖੂੰਜੇ ਜਿਹੇ ਨੂੰ ਇਕੱਠੇ ਹੋ ਗਏ ਸੀਗੇ ਤੇ ਅੱਧੇ ਕੁ ਤਾਂ ਹੁਣ ਇਹਦੇ ਵਿੱਚੋਂ ਮਰ ਮੁਰ ਗਏ ਆ। ਆਹ ਵੀ ਲੱਗਦਾ ਮਰ ਜੂਗੇ, ਮੈਨੂੰ ਲੱਛਣ ਦੀਦੇ ਆ। ਜੇ ਨਾ ਮਰੇ ਤਾਂ ਫੇਰ ਖੱਜਲ ਬਹੁਤ ਕਰਨਾ ਨਹੀਂ। ਚਲੋ ਨਹੀਂ ਤਾਂ ਫਿਰ ਨੋਮਨੀ ਗੋਲਡ ਮਾਰਾਂਗੇ ਹਨਾ। ਬਾਕੀ ਖਾਦ ਪੈ ਗਈ ਅੱਜ ਇਹਨਾਂ ਨੂੰ ਸਾਰੀ, ਯੂਰੀਆ ਪਹਿਲੀ ਵਾਰ ਪਾਤਾ ਆ। ਆਪਾਂ ਦੋ ਵਾਰੀ ਪਾਉਣਾ ਹੁੰਦਾ, ਆਪਾਂ ਕਿਹੜਾ ਵੀ ਤਿੰਨ ਵਾਰੀ ਪਾਉਣਾ। ਤੇ ਇੱਕ ਵਾਰੀ ਪੈ ਗਿਆ, ਇੱਕ ਵਾਰੀ ਹੋਰ ਪਾਉਣਾ ਬਸ, ਉਸ ਤੋਂ ਬਾਅਦ ਛੁੱਟੀਆਂ। ਬਾਕੀ ਜਿਹੜੀ ਆਪਾਂ ਕੱਲ੍ਹ ਵੀਡੀਓ ਪਾਈ ਸੀ ਉਹਦੇ ਬਹੁਤ ਸੋਹਣੇ ਰਿਵਿਊ ਸਾਰਿਆਂ ਨੇ ਦਿੱਤੇ ਆ ਤੇ ਸਾਰਿਆਂ ਦਾ ਧੰਨਵਾਦ ਆ। ਤੇ ਇੱਕ ਬਾਈ ਨੇ ਕਮੈਂਟ ਕੀਤਾ, ਕਹਿੰਦਾ ਮੇਰੇ ਕੋਲ ਪਹਿਲਾਂ ਐਂਟਰ ਹੁੰਦਾ ਸੀਗਾ, ਕਹਿੰਦਾ ਫਿਰ ਮੈਂ ਫੋਰਡ ਲੈ ਆਂਦਾ ਉੱਨੀ ਸੌ ਬਾਨਵੇਂ ਕਿ ਪਚਾਨਵੇਂ ਵਿੱਚ। ਫਿਰ ਕਹਿੰਦਾ ਫੋਰਡ ਨਾਲ ਬਹੁਤ ਅਸੀਂ ਖੇਤੀ ਕੀਤੀ, ਕਹਿੰਦਾ ਸਾਨੂੰ ਬੜਾ ਚਾਅ ਹੁੰਦਾ ਸੀਗਾ ਵੀ ਗਿਆਰਾਂ ਹਲ ਖਿੱਚਦਾ, ਪਰ ਕਹਿੰਦਾ ਜਦੋਂ ਹੁਣ ਸੁਪਰ ਸੀਡਰ ਆਏ ਆ ਤੇ ਹੁਣ ਉਹ ਸੁਪਰ ਸੀਡਰ ਨਹੀਂ ਖਿੱਚਦਾ, ਉਹਦੇ ਕਰਕੇ ਕਹਿੰਦਾ ਅਸੀਂ ਹੁਣ ਮੁੱਲ ਕਣਕ ਬਿਜਾਉਂਦੇ ਆ, ਵੀ ਨਵੇਂ ਟਰੈਕਟਰ ਕਹਿੰਦਾ ਮਹਿੰਗੇ ਬਹੁਤ ਆ ਨਾ। ਤੇ ਮੈਨੂੰ ਉਸ ਬਾਈ ਦੀ ਗੱਲ ਬਹੁਤ ਵਧੀਆ ਲੱਗੀ। ਮੈਂ ਕਿਹਾ ਵੀ ਜੇ ਮੋਡੀਫਾਈ ਹੋਣੇ ਚਾਹੀਦੇ ਅਸਲ 'ਚ ਇਹੋ ਜਿਹੇ ਟਰੈਕਟਰਾਂ ਨੂੰ ਮੋਡੀਫਾਈ ਕਰੋ ਵੀ ਜਿੰਨਾ ਕਿਸੇ ਦਾ ਟਾਈਮ ਸਰ ਜਾਏ। ਹੁਣ ਜਿਹੜਾ ਫੋਰਡ ਆ ਉਹ ਸੰਤਾਲੀ ਹਾਰਸ ਪਾਵਰ ਦਾ ਤਾਂ ਹੈਗਾ ਹੀ ਆ, ਤੇ ਉਹਨੂੰ ਸੰਤਾਲੀ ਤੋਂ ਪਚਵੰਜਾ ਸੱਠ ਦਾ ਕਰ ਦਿਓ, ਬਾਕੀ ਲਿਫਟ ਮਾੜੀ ਜਿਹੀ ਉਹਦੀ ਕਪੈਸਿਟੀ ਵਧਾ ਦਿਓ ਜੇ ਮੋਡੀਫਾਈ ਕਰਕੇ ਤੁਸੀਂ ਕਰ ਸਕਦੇ ਆ ਤਾਂ ਨਾ, ਤਾਂ ਕਰੋ ਤਾਂ ਪੁਰਾਣਿਆਂ ਨੂੰ ਮੋਡੀਫਾਈ। ਜਿਹੜਾ ਅਗਲੇ ਦਾ ਬਾਰਾਂ ਚੌਦਾਂ ਲੱਖ ਰੁਪਈਆ ਨਵੇਂ 'ਤੇ ਲੱਗਣਾ, ਅਗਲਾ ਲੱਖ ਦੀ ਥਾਂ ਡੇਢ ਲੱਖ ਰੁਪਈਆ ਤੁਹਾਨੂੰ ਦਊਗਾ ਮੋਡੀਫਾਈ ਕਰਨ ਦਾ। ਅਗਲਾ ਕਹੂਗਾ ਪੰਜਾਹ ਹਜ਼ਾਰ ਮੇਰੇ ਤੋਂ ਵੱਧ ਲੈ ਲਾ ਵੀ ਮੇਰੇ ਪੁਰਾਣੇ ਟਰੈਕਟਰ ਨੂੰ ਲਾ ਦੇ ਸੁਪਰ ਸੀਡਰ ਖਿੱਚਣ। ਹੈਂ, ਪਤਾ ਆ ਵੀ ਉਹਨੂੰ ਉਹਦੀ ਹਾਰਸ ਪਾਵਰ ਵਧਾਈ ਉਹਨੇ ਖਿੱਲਰ ਜਾਣਾ, ਨਵੇਂ ਤਾਂ ਦੋ ਸਾਲ ਕੱਢ ਜੂਗੇ, ਚਾਰ ਸਾਲ। ਬਾਕੀ ਯਾਰ ਜਿਹਨੇ ਖੇਤੀ ਕਰਨੀ ਆ ਉਹਨੂੰ ਲੋੜ ਨਹੀਂ ਪੈਂਦੀ ਮੋਡੀਫਿਕੇਸ਼ਨ ਦੀ। ਕਦੋਂ ਕੁ ਆਪਾਂ ਇੰਨਾ ਜ਼ੋਰ ਲਵਾਈ ਦਾ, ਕਦੋਂ ਆਪਾਂ ਖੇਤ ਵਾਹੁਣ ਗਏ ਪਹਿਲਾਂ ਟਰੈਕਟਰ ਮੂਹਰੇ ਚੱਕ ਕੇ ਫੇਰ ਤੋਰੀ ਦਾ। ਇਹ ਤਾਂ ਚਲੋ ਆਪਣਾ ਮਸਲਾ ਇਹ ਨਹੀਂ ਸੀ, ਆਪਣਾ ਮਸਲਾ ਉਹ ਗਾਲਾਂ ਵਾਲਿਆਂ ਨਾਲ ਸੀਗਾ ਵੀ ਠੀਕ ਆ ਜੇ ਤੁਹਾਨੂੰ ਕੋਈ ਚੀਜ਼ ਪਸੰਦ ਆ ਤੇ ਤੁਹਾਨੂੰ ਕੋਈ ਗਾਲਾਂ ਥੋੜ੍ਹੀ ਕੱਢ ਰਿਹਾ। ਤੇ ਜੇ ਕਿਸੇ ਬੰਦੇ ਨੇ ਇਹ ਕਹਿ ਤਾ ਵੀ ਮੈਨੂੰ ਇਹ ਚੀਜ਼ ਨਹੀਂ ਪਸੰਦ, ਤੁਸੀਂ ਉਹਨੂੰ ਕਿਉਂ ਗਾਲਾਂ ਕੱਢਣ ਲੱਗ ਪਏ? ਇਹਦਾ ਮਤਲਬ ਇਹ ਥੋੜ੍ਹੀ ਆ ਵੀ ਜੋ ਤੁਸੀਂ ਕਹਿ ਦਿੱਤਾ ਦਿਨ ਆ ਤਾਂ ਦਿਨ ਆ, ਰਾਤ ਆ ਤਾਂ ਰਾਤ ਆ। ਠੀਕ ਹੈ, ਜਿਹਨੂੰ ਜਿਹੜੀ ਚੀਜ਼ ਰੰਗੀ ਲੱਗਦੀ ਆ, ਮੈਂ ਤਾਂ ਕਹਿੰਦਾ ਜੇ ਕੋਲ ਪੈਸੇ ਹੈਗੇ ਆ ਉਹ ਤਾਂ ਯਾਰ ਜੇ ਕੋਲ ਪੰਜ ਸੱਤ ਟਰੈਕਟਰ ਉਹ ਇੱਕ ਟਰੈਕਟਰ ਲੈ ਕੇ ਖੜ੍ਹਾ ਕਰ ਲਵੇ, ਉਹ 'ਚ ਕੀ ਉਹਨੂੰ ਲੋੜ ਵੀ ਹੈ ਨਹੀਂ ਮੋਡੀਫਿਕੇਸ਼ਨ ਦੀ। ਮੰਨ ਲਾ ਜਿਹਦੇ ਕੋਲ ਪੰਜ ਸੱਤ ਟਰੈਕਟਰ ਜਾਂ ਜੇ ਕੋਲ ਪੈਸੇ ਹੈਗੇ ਆ ਉਹਨੇ ਮੋਡੀਫਿਕੇਸ਼ਨ ਕਾਹਨੂੰ ਕਰਾਉਣੀ, ਉਹ ਟਰੈਕਟਰ ਹੀ ਉਨੇ ਹਾਰਸ ਪਾਵਰ ਦਾ ਲੈ ਲਊ। ਜਿਹਨੇ ਸੱਠ ਐਚ ਪੀ ਦੇ ਟਰੈਕਟਰ ਨੂੰ ਨੱਬੇ ਦਾ ਜਾਂ ਸੌ ਦਾ ਬਣਾਉਣਾ ਤਾਂ ਉਹ ਟਰੈਕਟਰ ਹੀ ਸੌ ਦਾ ਲੈ ਲਵੇ, ਸੌ ਐਚ ਪੀ ਦਾ, ਉਹਨੂੰ ਮੋਡੀਫਿਕੇਸ਼ਨਾਂ ਦੀ ਕੀ ਲੋੜ ਆ।
ਫਿਰ ਮੋਡੀਫਿਕੇਸ਼ਨ ਮਤਲਬ ਨਾਲ ਫਿਰ ਕਮੈਂਟਾਂ 'ਚ ਇਹ ਇਹ ਵੀ ਕਹੀ ਜਾਂਦੇ ਆ ਵੀ ਕਿਸੇ ਦੇ ਪੈਸਿਆਂ ਤੋਂ ਸੜਦੇ ਆ, ਅਗਲਾ ਆਪਣੇ ਪੈਸਿਆਂ ਨਾਲ ਮੋਡੀਫਿਕੇਸ਼ਨ ਕਰਾਉਂਦਾ। ਫਿਰ ਕੋਈ ਨਹੀਂ ਕਿਸੇ ਦੇ ਪੈਸਿਆਂ ਤੋਂ ਸੜਦਾ, ਕਿਸੇ ਨੂੰ ਕਿਸੇ ਨਾਲ ਕੋਈ ਮਤਲਬ ਨਹੀਂ, ਕੋਈ ਦੇਣ ਨਹੀਂ ਜਾਂਦਾ ਕਿਸੇ ਨੂੰ। ਅਤੇ ਨਾਲੇ ਜੇ ਇੰਨੇ ਪੈਸੇ ਹੈਗੇ ਆ ਤਾਂ ਫਿਰ ਉਹ ਮੋਡੀਫਿਕੇਸ਼ਨ ਦੀ ਕੀ ਲੋੜ ਹੈ, ਟਰੈਕਟਰ ਹੀ ਬੜਾ ਲੈ ਲਵੇ। ਅਤੇ ਚਲੋ ਬਾਕੀ ਆਪਾਂ ਯਾਰ ਕਿਸੇ ਨਾਲ ਮੱਥਾ ਮਾਰਨਾ, ਜਾਣੀ ਕਿ ਆਪਾਂ ਕਿਸੇ ਨੂੰ ਸ- ਸਮਝਾ ਨਹੀਂ ਸਕਦੇ, ਠੀਕ ਹੈ ਜੀ। ਬਾਕੀ ਅੱਜ ਆਪਾਂ ਨੂੰ ਇੱਕ kabul shah khumban ਵਾਲਿਆਂ ਨੇ ਵੀ ਆਪਣੀਆਂ ਵੀਡੀਓ ਭੇਜੀਆਂ ਸੀਗੀਆਂ, ਅਤੇ ਉਹ ਵੀ ਕਾਫੀ ਸੰਦ ਬਣਾਉਂਦੇ ਆ, ਜਿੱਦਾਂ ਤਵੀਆਂ ਹੋ ਗਈਆਂ, ਫਾਲੇ ਹੋ ਗਏ, mb plough ਹੋ ਗਏ, ਜਾਣੀ ਕਿ ਉਹਨਾਂ ਦੇ ਸੰਦ ਕਾਫੀ ਵਧੀਆ ਹੁੰਦੇ ਆ। mb plough ਤਾਂ ਮੈਂ ਖੁਦ ਵਰਤੇ ਹੋ ਆ, ਅਤੇ ਅਸੀਂ ਕਾਫੀ ਉਹਨਾਂ ਦੇ mb plough ਮੰਗਵਾਏ ਵੀ ਆ। ਇੱਕ ਨੰਬਰ mb plough ਉਹਨਾਂ ਦੇ ਮਤਲਬ ਮੈਂ ਗਿਣਦਾ। ਅਤੇ ਉੱਦਾਂ ਵੀ ਵਜਨ 'ਚ ਵੀ ਭਾਰੇ, ਮਾੜਾ ਮੋਟੇ ਟਰੈਕਟਰ ਨੂੰ ਤਾਂ ਮੂਹਰੇ ਵੇਟ ਪਾ ਕੇ ਫੇਰ ਉਹਨੂੰ ਚੱਕ ਸਕਦੇ ਆ। ਬਾਕੀ ਇਹ ਤਵੀਆਂ, ਫਾਲੇ ਆ, ਵੱਟਾਂ ਪਾਉਣ ਵਾਲੇ ਜਿੰਦੇ, ਇਹ ਮਤਲਬ, ਅਤੇ ਜਿਹੜੇ ਆਪਣੇ ਸਿੰਪਲ ਅਲੱਦਵੇਂ ਹਲ ਹੁੰਦੇ ਆ, ਇੱਕ ਤਾਂ ਹੁੰਦੇ ਹਾਈਡਰੋਲਿਕ, ਇੱਕ ਸਿੰਪਲ, ਉਹ ਉਹਨਾਂ ਦੇ ਬਹੁਤ ਵਿਕਦੇ ਆ ਅਤੇ ਉਹ ਵੀ ਬਣਾਉਂਦੇ ਆ। ਅਤੇ ਬਾਕੀ ਜਿਹੜੇ ਜਿੱਦਾਂ ਹੁਣ ਪਲੋ ਆ, ਮੈਂ ਦੱਸਦਾ ਵੀ ਇਹਨਾਂ ਦੇ ਜਿਹੜੇ ਪਲੋ ਆ ਨਾ, ਮਿੱਟੀ ਬਹੁਤ ਸੋਹਣੀ ਪਲਟਦੇ ਆ। ਆਪਣਾ ਮੇਨ ਮਸਲਾ ਇਹ ਹੁੰਦਾ ਵੀ ਪਰਾਲੀ ਦੱਬ ਹੋਵੇ, ਹੈ ਨਾ, ਅਤੇ ਪਰਾਲੀ ਐਨ ਪੂਰੀ ਯਾਨੀ ਕਿ ਘੁਮਾ ਕੇ ਸਿੱਟਦੇ ਉੱਤੇ। ਅਤੇ ਮੇਨ ਇਹੀ ਆਪਾਂ ਚੀਜ਼ਾਂ ਦੇਖਣੀਆਂ ਹੁੰਦੀਆਂ ਵੀ ਸੰਦ ਰਾਸ ਆ ਕਿ ਨਹੀਂ, ਹੈ ਨਾ। ਅਤੇ ਕਈ ਹੁਣ ਆਪਣੀ ਇੱਕ ਥੋੜ੍ਹੀ ਜਿਹੀ ਆਪਣੀ ਗਲਤੀ ਵੀ ਹੁੰਦੀ ਆ ਆਪਣੇ ਜ਼ਿਮੀਂਦਾਰਾਂ ਦੀ। ਆਪਾਂ ਕੀ ਕਰੀਦਾ ਵੀ ਆਪਣੇ ਟਰੈਕਟਰ ਦੀ ਹੋਰਸ ਪਾਵਰ ਦੇ ਨਾਲੋਂ ਵੱਡੀ ਮਸ਼ੀਨਰੀ ਪਿੱਛੇ ਪਾ ਲੈਂਦੇ ਹਾਂ, ਉਹਦੇ ਨਾਲ ਫਿਰ ਉਹ ਪੂਰਾ ਕੰਮ ਨਹੀਂ ਕਰਦੀ। ਹੁਣ ਜਿਹੜੀ ਇਹ ਆ mb plough ਆ, ਇਹ ਇਹਦੇ ਵਿੱਚ ਟਰੈਕਟਰ ਜਿੰਨਾ ਤੇਜ਼ ਤੁਰੂਗਾ ਉਨਾ ਸੋਹਣਾ ਪਲਟਾ ਮਾਰੂਗਾ। ਅਤੇ ਆਪਣੇ ਕੀ ਕਰਦੇ ਆ ਵੀ ਮਤਲਬ ਟਰੈਕਟਰ ਦੋ ਪਲੋ ਖਿੱਚਣ ਜੋਗਾ ਹੁੰਦਾ ਆ, ਪਰ ਆਪਣੇ ਬੰਦੇ ਤਿੰਨਾਂ ਵਾਲਾ ਲੈ ਲੈਂਦੇ ਆ ਜਾਂ ਚੌਂ ਵਾਲਾ ਲੈ ਲੈਂਦੇ ਆ। ਉਹਦੇ ਨਾਲ ਕੀ ਆ, ਫਿਰ ਟਰੈਕਟਰ ਹੌਲੀ ਹੌਲੀ ਤੁਰਦਾ, ਉਹ ਮਿੱਟੀ ਜਦੋਂ ਪਲਟਦਾ ਆ, ਪੱਟਦਾ ਆ, ਉਹ ਹੌਲੀ ਹੌਲੀ ਕਰਕੇ ਤਾਂ ਮੂਹਰੇ ਸਿੱਟੀ ਜਾਂਦਾ ਮੁੰਡੇ। ਜਿੰਨੀ ਤੇਜ਼ ਤੁਰੂਗਾ ਉਨੀ ਜ਼ੋਰ ਨਾਲ ਪਲਟ ਕੇ ਸਿੱਟੂਗਾ, ਪਰਾਲੀ ਤੁਹਾਡੀ ਐਨ ਵਧੀਆ ਦੱਬ ਹੋਊਗੀ। ਅਤੇ ਸਭ ਤੋਂ ਵੱਡੀ ਗੱਲ ਤਾਂ ਇਹ ਹੁੰਦੀ ਹੈ ਵੀ ਜਿਹੜੀ ਮਸ਼ੀਨਰੀ ਆ ਉਹ ਤੁਸੀਂ ਆਪਣੇ ਟਰੈਕਟਰ ਦੇ ਹਿਸਾਬ ਨਾਲ ਲਾਓ ਪਿੱਛੇ, ਤਾਂ ਕੰਮ ਇੱਕ ਨੰਬਰ ਕਰੂਗੀ, ਠੀਕ ਹੈ ਜੀ। ਅਤੇ ਬਾਕੀ ਜਿੱਦਾਂ ਹੁਣ ਇਹਨਾਂ ਦੀ ਤਵੀਆਂ ਆ, ਇਹ ਤਵੀਆਂ ਚੌਵੀ ਤਵੀਆਂ ਤਿੰਨ ਲੱਖ ਤੀਹ ਹਜ਼ਾਰ ਦੀਆਂ ਆ। ਅਤੇ ਹੁਣ ਕਾਫੀ ਆਪਣੇ ਟਾਇਰਾਂ ਵਾਲੀਆਂ, ਜਿੱਦਾਂ ਕਈ ਏਰੀਆ ਦੇ ਵਿੱਚ ਬਹੁਤ ਰਿਵਾਜ਼ ਆ ਆਹ ਟਾਇਰਾਂ ਵਾਲੀਆਂ ਤਵੀਆਂ ਦੇ, ਅਤੇ ਲੋਕ ਕਾਫੀ ਪਸੰਦ ਕਰਦੇ ਆ। ਅਤੇ ਬਾਕੀ ਜਿਹੜੇ ਸਿੰਪਲ ਪਲੋ ਆ, ਮੈਂ ਕਹਿੰਦਾ ਉਹ ਵੀ ਬੈਸਟ ਆ, ਕਿਉਂਕਿ ਜਿਹੜੇ ਦੂਜੇ ਪਲੋ ਆ ਉਹ ਥੋੜ੍ਹੇ ਭਾਰੇ ਵੀ ਹੋ ਜਾਂਦੇ ਆ, ਮੂਹਰੇ ਵੇਟ ਵੂਟ ਵੀ ਚੰਗਾ ਪਾਉਣਾ ਪਊ, ਹੈ ਨਾ, ਅਤੇ ਤਾਂ ਟਰੈਕਟਰ ਚੱਲਦੇ ਆ। ਅਤੇ ਜਿਹੜੇ ਸਿੰਪਲ ਪਲੋ ਆ ਉਹ ਇੱਦਾਂ ਆ ਵੀ ਉਹ ਕਹਿਰੇ ਹੁੰਦੇ ਆ ਨਾ, ਜਿਹੜੇ ਦੂਜੇ ਹੁੰਦੇ mb plough ਹੁੰਦੇ ਹਾਈਡਰੋਲਿਕ, ਉਹਨਾਂ ਦੇ ਉੱਪਰ ਵੀ ਉਨੇ ਫਾਲੇ ਲੱਗੇ ਹੁੰਦੇ, ਥੱਲੇ ਵੀ, ਕਿਉਂਕਿ ਉਹਨੇ ਘੁੰਮ ਕੇ ਚੱਲਣਾ ਹੁੰਦਾ। ਜਿਹੜੇ ਸਿੰਪਲ ਹੁੰਦੇ ਆ ਅਤੇ ਉਹਨਾਂ ਦੇ ਇੱਕ ਪਾਸੇ ਹੁੰਦੇ ਆ, ਉਹਦੇ ਨਾਲ ਉਹਦਾ ਅੱਧਾ ਵਜਨ ਘੱਟ ਜਾਂਦਾ।
ਬਾਕੀ ਇਹਨਾਂ ਦੇ ਡਿਸਕ ਪਲਾਉ ਵੀ ਆਉਂਦੇ ਆ ਤੇ ਹਰੇਕ ਏਰੀਏ 'ਚ ਵੱਖ ਵੱਖ, ਜਿੱਦਾਂ ਸਾਡੇ ਏਰੀਏ 'ਚ ਡਿਸਕ ਪਲਾਉ ਨਹੀਂ ਚੱਲਦੇ, ਕਈਆਂ ਏਰੀਆ 'ਚ ਡਿਸਕ ਪਲਾਉ ਵਧੀਆ ਚੱਲਦੇ ਆ। ਤੇ ਇਸ ਕਰਕੇ ਬਾਕੀ ਜਿਹਨੇ ਵੀ ਕੋਈ ਲੈਣਾ ਆ ਸੰਦ ਸਵੇੜਾ, ਉਹ ਆਪ ਇਨਕੁਆਰੀ ਕਰਕੇ ਚੰਗੀ ਤਰ੍ਹਾਂ ਦੇਖ ਪਰਖ ਕੇ ਫੇਰ ਲਵੇ। ਕਿਸੇ ਦੇ ਕਹਿਣ 'ਤੇ ਕੋਈ ਸੰਦ ਨਹੀਂ ਲੈਣਾ ਚਾਹੀਦਾ, ਕਿਉਂਕਿ ਮੈਨੂੰ mb plough ਵਧੀਆ ਲੱਗੇ, ਮੈਂ ਚਲਾਇਓ ਆ, ਮੈਂ ਉਹ ਦੱਸ ਰਿਹਾ ਹੈ ਨਾ। ਜਿਹੜੀ ਚੀਜ਼ ਆਪਾਂ ਚਲਾਈ ਨਹੀਂ, ਉਹ ਆਪਾਂ ਇੱਕ ਦੂਜੇ ਤੋਂ ਸੁਣ ਕੇ ਜ਼ਿਆਦਾ ਆਪ ਚੱਲਦੀ ਦੇਖੋ ਜਾਂ ਉਹਦੇ ਬਾਰੇ ਪੂਰੀ ਸਰਚ ਕਰੋ ਹੈ ਨਾ ਜਾ ਕੇ। ਅਤੇ ਜਿਹਨੇ ਵੀ ਕੋਈ ਸੰਦ ਲੈਣਾ, ਹਮੇਸ਼ਾ ਸੀਜ਼ਨ ਤੋਂ ਪਹਿਲਾਂ ਉਹਦੇ ਬਾਰੇ ਦੂਜੀ ਕਰੋ। ਕਈ ਵਾਰੀ ਆਪਾਂ ਕਰਦੇ ਹਾਂ, ਸੀਜ਼ਨ ਦੇ ਮੌਕੇ 'ਤੇ ਸਿਰ 'ਤੇ ਆਇਆ ਹੁੰਦਾ, ਉਸ ਵੇਲੇ ਆਪਾਂ ਫਿਰ ਦੌੜੇ ਫਿਰਦੇ ਹਾਂ। ਉਹ ਫਿਰ ਜਿਹੜਾ ਆਪਾਂ ਚਾਹੁੰਦੇ ਹੁੰਦੇ ਹਾਂ, ਜਿਹੜੀ ਮਸ਼ੀਨਰੀ ਜਾਂ ਜਿਹੜੀ ਕੰਪਨੀ, ਉਹ ਆਪਾਂ ਨੂੰ ਮਿਲਦੀ ਨਹੀਂ, ਆਪਾਂ ਹੋਰ ਲੈ ਆਉਂਦੇ ਚੱਕ ਕੇ, ਮੁੜ ਕੇ ਫਿਰ ਸਾਰੀ ਉਮਰ ਪਛਤਾਉਂਦੇ ਹਾਂ ਹੈ ਨਾ, ਕਿਉਂਕਿ ਫਿਰ ਜਿਹੜੀ ਆਪਾਂ ਨੂੰ ਪਸੰਦ ਹੈ ਉਹ ਤਾਂ ਮਿਲੀ ਨਹੀਂ। ਅਤੇ ਪਸੰਦ ਹਮੇਸ਼ਾ ਬੰਦੇ ਨੂੰ ਉਹੀ ਹੋਊਗੀ ਜਿਹੜੀ ਬੈਸਟ ਹੋਊਗੀ, ਕੋਈ ਮਾੜੀ ਤਾਂ ਪਸੰਦ ਕਰਦਾ ਹੀ ਨਹੀਂ। ਅਤੇ ਇਸ ਕਰਕੇ ਕਦੇ ਵੀ ਕੋਈ ਮਸ਼ੀਨਰੀ ਲੈਣੀ, ਉਹ 'ਚ ਕਾਹਲੀ ਨਾ ਵਰਤੋ, ਕਿਉਂਕਿ ਪੈਸੇ ਇੱਕੋ ਵਾਰ ਲੱਗਦੇ ਆ। ਅੱਗੇ ਹੁੰਦਾ ਸੀ ਕਹਿੰਦੇ ਜੀ ਟਰੈਕਟਰ ਲੈਣਾ ਮਹਿੰਗਾ ਆ, ਹੁਣ ਪਿਛਲੀ ਮਸ਼ੀਨਰੀ ਜਿਹੜੀ ਆ ਟਰੈਕਟਰ ਦੇ ਉਹ ਵੀ ਲੈਣੀ ਮਹਿੰਗੀ ਆ ਹੈ ਨਾ। ਇਸ ਕਰਕੇ ਵੀ ਜਿਹੜਾ ਇੱਕ ਵਾਰੀ ਮਸ਼ੀਨ ਲੈ ਲਈ, ਉਹ ਦੁਬਾਰਾ ਨਾ ਲੈਣੀ ਪਵੇ ਆਪਾਂ ਨੂੰ। ਬਾਕੀ ਕਿਹੋ ਜਿਹੀ ਲੱਗੀ ਵੀਡੀਓ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਅਤੇ ਇਹਨਾਂ ਦਾ ਨੰਬਰ ਆਪਾਂ ਸਕਰੀਨ 'ਤੇ ਨਾਲ ਲਾ ਦਿੱਤਾ ਆ, ਕੋਈ ਵੀ ਇਨਕੁਆਰੀ ਜਾਂ ਕੁਛ ਵੀ ਕਰਨਾ ਤੁਸੀਂ ਇਸ ਨੰਬਰ 'ਤੇ ਪਤਾ ਕਰ ਸਕਦੇ ਹੋ। ਤਾਂ ਫਿਰ ਵੀ ਮੈਂ ਇੱਕ ਵਾਰੀ ਕਹਿੰਦਾ ਵੀ ਆਪਣੀ ਤਸੱਲੀ ਕਰਕੇ ਫਿਰ ਕੋਈ ਵੀ ਸੰਦ ਖਰੀਦੋ, ਕਿਸੇ ਦੇ ਕਹਿਣ 'ਤੇ ਨਾ ਖਰੀਦੋ। ਠੀਕ ਹੈ ਜੀ, ਧੰਨਵਾਦ ਜੀ।